7 ਮਹੀਨੇ ਬੀਤ ਜਾਣ ਦੇ ਬਾਅਦ ਵੀ ਅਜਨਾਲਾ ਪੁਲਿਸ ਨੂੰ ਬਿਜਲੀ ਬੋਰਡ ਦੇ ਰਿਟਾਇਰਡ ਅਧਿਕਾਰੀ ਮਨਜੀਤ ਸਿੰਘ ਕਤਲकांड ਦੇ ਆਰੋਪੀਆਂ ਦਾ ਕੋਈ ਸੁਰਾਗ ਨਹੀਂ ਮਿਲਿਆ। ਇਸ ਤੋਂ ਇਲਾਵਾ ਪੁਲਿਸ ਨੇ ਮ੍ਰਿਤਕ ਦੀ ਪੋਸਟਮਾਰਟਮ ਰਿਪੋਰਟ ਨਾਲ ਸੰਬੰਧਿਤ ਵਿਸੇਰਾ ਸ਼ਹਿਰ ਦੇ ਪੈਥੋਲੋਜੀ ਵਿਭਾਗ ਵਿੱਚ ਜਮ੍ਹਾਂ ਨਹੀਂ ਕਰਵਾਇਆ। ਜਦੋਂ ਮ੍ਰਿਤਕ ਦੇ ਪੁੱਤਰ ਨੇ ਪੋਸਟਮਾਰਟਮ ਹਾਊਸ ਵਿੱਚ ਪੋਸਟਮਾਰਟਮ ਦੀ ਰਿਪੋਰਟ ਬਾਰੇ ਪੁੱਛਗਿੱਛ ਕੀਤੀ ਤਾਂ ਡਾਕਟਰ ਨੇ ਦੱਸਿਆ ਕਿ ਉਹਨਾਂ ਨੂੰ ਖਰੜ ਦੀ ਰਿਪੋਰਟ ਮਿਲ ਗਈ ਸੀ, ਪਰ ਉਹਨਾਂ ਨੂੰ ਪੈਥੋਲੋਜੀ ਰਿਪੋਰਟ ਨਹੀਂ ਮਿਲੀ। ਡਾਕਟਰਾਂ ਨੇ ਦੱਸਿਆ ਕਿ ਪੋਸਟਮਾਰਟਮ ਤੋਂ ਬਾਅਦ ਥਾਣਾ ਅਜਨਾਲਾ ਦੀ ਪੁਲਿਸ ਵਿਸੇਰਾ ਲੈ ਗਈ ਸੀ। ਜਦੋਂ ਪੀੜਤ ਨੇ ਪੁਲਿਸ ਨੂੰ ਪੁੱਛਿਆ ਤਾਂ ਉਹਨਾਂ ਕਿਹਾ ਕਿ ਵਿਸੇਰਾ ਗਾਇਬ ਸੀ, ਪੋਸਟਮਾਰਟਮ ਹਾਊਸ ਤੋਂ ਦੁਬਾਰਾ ਵਿਸੇਰਾ ਰਿਪੋਰਟ ਲਿਖਵਾਉਣੀ ਪਵੇਗੀ। ਅੱਜ ਜਦੋਂ ਪੁਲਿਸ ਵਿਸੇਰਾ ਰਿਪੋਰਟ ਲੈਣ ਪੋਸਟਮਾਰਟਮ ਹਾਊਸ ਪਹੁੰਚੀ ਤਾਂ ਪੀੜਤ ਪਰਿਵਾਰ ਵੀ ਉੱਥੇ ਪਹੁੰਚ ਗਈ, ਜਿਸ ਤੋਂ ਬਾਅਦ ਹੈੱਡ ਕਾਂਸਟੇਬਲ ਵਿਸਰਾ ਲੈ ਕੇ ਭੱਜ ਗਿਆ। ਪੀੜਤ ਪਰਿਵਾਰ ਨੇ ਇਸ ਮੌਕੇ ਤੇ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਥਾਣਾ ਅਜਨਾਲਾ ਜੀ।
ਅਜਨਾਲਾ ਦੇ ਕੀ ਗੱਲਬਾਤ ਹੋਈ ਹੈ ਜੀ?
ਸਰ, ਗੱਲ ਇਹ ਆ ਵੀ ਮੈਂ ਨਾ ਭਰਾ ਜੀ ਨੂੰ ਦੱਸੀ, ਤੁਹਾਨੂੰ ਵੀ ਦੱਸ ਦਿੰਦਾ ਜਿਹੜੀ ਗੱਲ ਹੋਈ ਆ। ਉਦੋਂ ਵੀ ਡੈਥ ਹੋਈ ਦੇ ਫਾਦਰ ਸਾਹਿਬ ਦੀ, ਇੱਥੇ ਪੋਸਟਮਾਰਟਮ ਕਰਾਉਣ ਆਏ ਆ।
ਠੀਕ ਹੈ।
ਹਾਂਜੀ, ਜਿਹੜੀ ਮੇਨ ਗੱਲ ਜੇ, ਨਾ ਹੀ ਕੋਈ ਲਿਆ ਨਾ ਦਿੱਤਾ, ਪੰਜ ਪੈਸੇ ਵੀ ਅਸੀਂ ਦਵਾਦਾ ਨਹੀਂ ਹੈਗੇ।
ਜਿਹੜਾ ਸੀਸਾ ਤੁਸੀਂ ਲੈ ਕੇ ਆਏ ਹੋ, ਕਿੱਥੇ ਜਮ੍ਹਾਂ ਕਰਾਉਣਾ ਸੀ ਉਹ?
ਉਹ ਇੱਥੇ ਅੰਮ੍ਰਿਤਸਰ ਦੀ ਮੈਡੀਕਲ ਕਾਲਜ।
ਕਰਾਇਆ?
ਸਰ, ਮੈਨੂੰ ਕਾਗਜ਼ ਮੁੰਸ਼ੀ ਦੇਣਗੇ, ਕਾਗਜ਼ ਮੁੰਸ਼ੀਆਂ ਕੋਲ, ਮੁੰਸ਼ੀ ਕਾਗਜ਼ ਦੇਣਗੇ, ਮੈਂ ਜਮ੍ਹਾਂ ਕਰਾਊਂ। ਉਹਨਾਂ ਕਾਗਜ਼
ਕੀ ਲੈਣ ਆ ਗਏ ਫਿਰ?
ਹਾਂਜੀ।
ਤੁਸੀਂ ਲੈ ਕੇ ਨਹੀਂ ਆਏ ਫਿਰ ਕੀ ਲੈਣ ਆਏ ਸੀ?
ਮੈਨੂੰ ਆਇਆ ਕਾਗਜ਼ ਕਢਾ ਲਿਆ ਦੁਬਾਰਾ ਤੇ ਮੈਂ ਉਹਨੂੰ ਆਦਾ ਵੀ ਉਹਨਾਂ ਦੇ ਕਾਗਜ਼ ਨਹੀਂ ਨਿਕਲਣੇ, ਆਹ ਗੱਲ ਜੇ।
ਨਹੀਂ, ਜਿਹੜੀ ਡਾਕਟਰੀ ਰਿਪੋਰਟ ਦਿੰਦੀ ਜਾਂ ਜਿਹੜਾ ਦਿੰਦੇ ਸੈਂਪਲ ਦਿੰਦੇ ਜਮ੍ਹਾਂ ਕਰਾਉਣ ਵਾਸਤੇ, ਉਹ ਕਿਉਂ ਨਹੀਂ ਤੁਸੀਂ ਲੈ ਕੇ ਗਏ?
ਸਰ, ਮੇਰੀ ਗੱਲ ਸੁਣੋ, ਜਿਹੜੀ ਮੈਂ ਗੱਲ ਆਖਣ ਡਿਆ, ਉਹ ਕਾਗਜ਼ ਜਿਹੜੇ ਮੁੰਡਾ ਸੰਦੀਪ ਸੀ ਉਹ ਲੈ ਗਿਆ। ਮੈਂ ਇਹਨੇ ਡੈਡ ਬੋਡੀ ਹੁਣ ਪੋਸਟਮਾਰਟਮ ਕੀਤਾ ਵਾ, ਮੈਂ ਇਹਨਾਂ ਨਾਲ ਚੱਲ ਗਿਆ ਇਹ ਨਾਲੇ ਸੁਬਰਾ ਸਾਲਾ।
ਪਰ ਕੀ ਲੱਗਦਾ ਸੀ ਉਸੇ ਸਾਰਾ ਰਿਪੋਰਟ ਹੋਣੀ ਸੀ, ਉਸੇ ਆਧਾਰ ਤੇ ਕਾਰਵਾਈ ਹੋਣੀ ਸੀ?
ਹਾਂਜੀ ਸਰ, ਕਾਗਜ਼ ਮੁੰਸ਼ੀਆਂ ਕੋਲ ਆ, ਸਮਾਨ ਮੁੰਸ਼ੀਆਂ ਕੋਲ ਆ। ਮੁੰਸ਼ੀ ਕਾਗਜ਼ ਦੇਣਗੇ ਤੇ ਮੈਂ ਜਮ੍ਹਾਂ ਕਰਾਊਂ।
ਤੇ ਹੁਣ ਕੀ ਮਤਲਬ ਲੱਗਦਾ ਪਰਿਵਾਰ ਗਏ ਕਿੱਥੇ ਆ?
ਉਹ
ਕਾਤਲ ਆ, ਉਹਨਾਂ ਨੇ ਕਿੰਨੀ ਰਿਸ਼ਵਤ ਦਿੱਤੀ ਕਿ ਵਿਸਰਾ ਨਾ
ਇਹ ਆਈਏ ਨੂੰ ਪਤਾ ਜੀ ਵੀ ਆਈ ਨੂੰ ਕੀ ਲਿਆ, ਕੀ ਨਹੀਂ ਲਿਆ।
ਕਿੰਨੇ ਪੈਸੇ ਤੁਹਾਨੂੰ ਦਿੱਤੇ ਜਮ੍ਹਾਂ ਹੋਵੇ?
ਆਪਾਂ ਪੰਜ ਪੈਸੇ ਨਹੀਂ ਲਿਖੇ ਕੋਲੇ, ਨਾ ਆਪਾਂ ਨੂੰ ਕੋਈ ਕਿਸੇ ਪੈਸੇ ਦਾ ਨਹੀਂ।
ਆਈਓ ਕੌਣ ਆ?
ਆਈਓ ਆਪਣੇ
ਇਹਨਾਂ ਨੂੰ ਮੈਂ ਕੱਲ ਦਾ ਫੋਨ ਕਰਨ ਡਿਆ, ਕੱਲ ਦਾ ਫੋਨ ਕਰ ਰਿਹਾ, ਇਹਨਾਂ ਨੇ ਫੋਨ ਮੇਰੇ ਸਵਿਚ ਆਫ ਕਰਤਾ।
ਆਈਓ ਆਪਣੇ ਮਾਸੀ ਭਗਤ ਜੀ।
2 ਦਿਨ ਤੋਂ ਫੋਨ ਸਵਿਚ ਆਫ ਆ।
ਜਿਹੜੀ ਡੈਡ ਬੋਡੀ ਰਿਪੋਰਟ ਦਿੱਤੀ ਆ?
ਸਰ, ਮੈਨੂੰ ਕੱਲ੍ਹ ਇਹਨਾਂ ਨੇ ਆਖਿਆ ਵਾ।
ਜੁਲਾਈ 2 ਜੁਲਾਈ ਦੀ ਰਿਪੋਰਟ ਲੈ ਕੇ ਆਏ।
ਜੁਲਾਈ ਦੀ ਗਈ ਆ?
ਜੁਲਾਈ ਦੀ ਗਈ, ਪਰ ਮੈਨੂੰ ਜਿਹੜੀ ਮੁੰਸ਼ੀਆਂ ਕੋਲ ਕੱਲ ਮਿਲੀ ਆ।
ਕਿਹਦੀ ਅਣਗਹਿਲੀ ਮੰਨਦੇ ਤੁਸੀਂ ਇਹਦੀ?
ਮੁੰਸ਼ੀਆਂ ਦੀ, ਜਿਹੜਾ ਮੈਨੂੰ ਕਾਗਜ਼ ਨਹੀਂ ਦਿੱਤੇ। ਮੈਂ ਤੇ ਮੈਨੂੰ ਕਾਗਜ਼ ਦੇਣਗੇ।
ਹੁਣ ਤੇ ਕੀ ਕਰਨ ਆਏ ਇੱਥੇ ਅੱਜ?
ਮੈਨੂੰ ਨਾ ਮੁੰਸ਼ੀਆਂ ਪਏ ਵੀ ਉੱਥੇ ਜਾਓ, ਦਰਸ਼ਨ ਵੱਖ ਵੀ ਤੁਹਾਨੂੰ ਦੁਬਾਰਾ ਕਾਗਜ਼ ਲੈਣਾ। ਆਹ ਗੱਲ ਹੋਈ ਹੈ, ਅੱਜ ਕਾਗਜ਼ ਲੈਣਾ ਹੀ, ਹੋਰ ਗੱਲ ਕੋਈ ਨਹੀਂ।
ਜਿਹੜਾ ਪੋਸਟਮਾਰਟਮ ਚੋਂ ਇੱਕ ਸਿਲਸਿਲਾ ਕੱਢਦੇ ਹੁੰਦੇ, ਇੱਕ ਸੈਂਪਲ ਲੈਂਦੇ ਹੁੰਦੇ ਆ, ਉਹ ਕਿੱਥੇ ਹੈਗਾ?
ਉਹ ਮੁੰਸ਼ੀਆਂ ਕੋਲ ਹੀ।
ਪੁੱਛੇ ਕੋ ਬਗਾ ਲਾ ਕੇ ਜਮ੍ਹਾਂ ਕਰਾਉਣਾ ਕਿੱਥੇ ਸੀ ਉਹ?
ਉਹ ਸਾਰੀ ਮੈਡੀਕਲ ਕਾਲਜ।
ਕਿਹਦਾ ਫਰਜ਼ ਸੀ ਉਹ?
ਹਾਂਜੀ।
ਕਿਹਦਾ ਫਰਜ਼ ਸੀ ਜਮ੍ਹਾਂ ਕਰਾਉਣ ਦਾ?
ਜਮਾ ਮੈਂ ਫਰਜ਼ ਮੇਰਾ, ਮੈਨੂੰ ਦੇਣਗੇ, ਮੈਂ ਜਮ੍ਹਾਂ ਕਰਾਊਂ।
ਕਿਉਂ ਨਹੀਂ ਦਿੱਤਾ ਮੁੰਸ਼ੀਆਂ ਨੇ?
ਹਾਂਜੀ।
ਥਾਣੇ ਜਮ੍ਹਾਂ ਕਰਾ?
ਹਾਂਜੀ।
ਨਹੀਂ, ਹੁਣ ਇਹ ਕਹਿੰਦੇ ਮੈਂ ਇੱਥੇ ਲੈ
ਨਹੀਂ, ਥਾਣੇ ਕਿਉਂ ਜਮ੍ਹਾਂ ਲਗਿਆ? ਜਮ੍ਹਾਂ ਜਿੱਥੇ ਹੋਣਾ ਚਾਹੀਦਾ ਉੱਥੇ ਹੋਣਾ ਚਾਹੀਦਾ ਸੀ।
ਸਰ ਜੀ, ਮੈਨੂੰ ਕਾਗਜ਼ ਮਿਲਣਗੇ, ਮੈਂ ਜਮ੍ਹਾਂ ਕਰਾਊਂ, ਬਿਨਾਂ ਕਾਗਜ਼ ਥੋੜਾ ਜਮ੍ਹਾਂ ਨਾ।
ਕਿਉਂ ਨਹੀਂ ਦਿੰਦੇ? ਕੀ ਕਾਰਨ ਕੀ ਹੈ?
ਇਹ ਮੁੰਸ਼ੀਆਂ ਦੀ ਪੁੱਛੋ ਵੀ ਕਿਉਂ ਦਿੰਦੇ, ਇਹ ਮੁੰਸ਼ੀਆਂ ਦੀ ਢਿੱਲ ਨਾ ਜੀ।
ਕਿਹੜਾ ਮੁੰਸ਼ੀ ਆ?
ਮੁੰਸ਼ੀ ਇਹ ਪਹਿਲਾਂ ਜਿਹੜੇ ਸਰਜੀਤ ਸੀ, ਹੁਣ ਐਸਾ ਨਿਰੋਲ ਸਿੰਘ ਜੀ, ਮੈਨੂੰ ਕਾਗਜ਼ ਦੇਣਗੇ ਮੁਨਸ਼ੀ ਦੀ, ਮੈਂ ਤਾਂ ਹੀ ਦਵਾਂ।
ਠੀਕ ਹੈ।
ਹਾਂਜੀ।
ਕੀ ਨਾਂ ਤੁਹਾਡਾ?
ਮੇਰਾ ਨਾਂ ਇਹ ਸੀ ਇੰਦਰਜੀਤ ਜੀ।
ਠੀਕ ਹੈ।
ਹਾਂਜੀ ਭਾਈ, ਜਿਹੜਾ ਤੁਹਾਡੇ ਨਾਲ ਬੰਦਾ ਜੋ ਕਿੱਥੇ ਹੈਗਾ ਵਾ?
ਸਰ, ਮੈਨੂੰ ਜਿਹੜੇ ਆਖਣਾ ਮੈਂ ਰੋਟੀ ਖਾਣ ਚੱਲਿਆ।
ਅੱਛਾ।
ਲਫਾਫਾ ਦੇ ਕੋਲ ਆ, ਉਹ ਰੋਟੀ ਖਾਣ ਗਿਆ। ਮਤਲਬ ਦੋ ਤਿੰਨ ਮੈਂ ਟੈਲੀਫੋਨ ਕੀਤਾ, ਆਂਦਾ ਮੈਂ ਆ ਰਿਹਾ। ਹੁਣ ਉਹਨੂੰ ਕੀਤਾ ਉਹਦਾ ਸੋਚਿਆ ਫੋਨ ਡਿਆ। ਹੁਣ ਮੈਂ ਇਹਦਾ ਫੋਨ ਨੰਬਰ ਭਾਜੀ ਨੂੰ ਦੇ ਦਿੱਤਾ ਵਾ।
ਕੀ ਨਾਂ ਕੀ ਬੰਦੇ ਦਾ?
ਸੰਦੀਪ ਸਿੰਘ ਜੀ।
ਕੀ ਮੁਲਾਜ਼ਮ ਕਿਹੜਾ?
ਹੈੱਡ ਕਾਂਸਟੇਬਲ ਆ ਜੀ।
ਤੇ ਭੱਜਿਆ ਕਿਉਂ ਇੱਥੋਂ?
ਸਰ, ਮੈਂ ਸਰ ਭਜਾਇਆ? ਮੈਂ ਮੈਂ ਤੇ ਇੱਥੇ ਤੁਹਾਡੇ ਸਾਹਮਣੇ ਬੈਠਾ।
ਭੱਜਿਆ ਉਹ?
ਮੈਂ ਉਹਨੂੰ ਆਖਿਆ ਵੀ ਜਲਦੀ ਆ ਥਾਣੇ, ਇੱਥੇ ਆਪ ਦੋ ਲਿਫਾਫਾ ਵਿਖਾ। ਉਹਦਾ ਮੈਂ ਰੋਟੀ ਖਾ ਕੇ ਹੁਣੇ ਆਇਆ। ਲਿਫਾਫੇ 'ਚ ਪਾਰਸਲ ਆ ਜੀ। ਪਤਾ ਨਹੀਂ।
ਅੱਛਾ, ਇਹ ਦੱਸੋ ਕਿ 2 ਜੁਲਾਈ ਨੂੰ ਇੱਥੇ ਪੋਸਟਮਾਰਟਮ ਹੋਇਆ ਸੀ, ਉਹਦੀ ਵਿਸਰਾ ਰਿਪੋਰਟ ਤੁਸੀਂ ਸਾਈਨ ਕਰਕੇ ਮੈਡੀਕਲ ਕਾਲਜ ਜਮ੍ਹਾਂ ਕਰਾਉਣੀ ਸੀ। ਅੱਜ 7-8 ਮਹੀਨੇ ਹੋ ਗਏ, ਕਿਉਂ ਨਹੀਂ ਜਮ੍ਹਾਂ ਕਰਾਈ?
ਸਰ, ਸਰ, ਮੇਰੀ ਗੱਲ ਸੁਣੋ।
ਪੈਥੋਲੋਜੀ ਡਿਪਾਰਟਮੈਂਟ।
ਮੈਂ ਨਾ ਮੈਂ ਕੋਈ ਲਿਆ ਲਿਆ ਨਾ ਦਿੱਤਾ ਸਮਾਨ। ਮੈਂ ਡੈਡ ਪੋਸਟਮਾਰਟਮ ਹੋਇਆ, ਮੈਂ ਪੋਸਟਮਾਰਟਮ ਕਰਾ ਕਰਾ ਕੇ ਮੈਨੂੰ ਆਂਹਦੇ ਤੂੰ ਇਹਨਾਂ ਨਾਲ ਲੈ ਕੇ ਅਜਨਾਲੇ ਪਹੁੰਚ। ਮੈਂ ਡੈਡ ਬੋਡੀ ਲੈ ਕੇ ਅਜਨਾਲੇ ਪਹੁੰਚ ਗਿਆ ਇਹਦੇ ਨਾਲ ਵਾਰਸਾਂ ਨਾਲ, ਠੀਕ ਹੈ ਕਿ ਨਹੀਂ? ਤੇ ਉਹ ਮੁੰਡਾ ਮਗਰੋਂ ਬਾਅਦ ਚ ਪੋਸਟਮਾਰਟਮ ਲੈ ਕੇ ਸਮਾਨ।
ਕਿਹੜਾ ਮੁੰਡਾ?
ਇਹੋ ਸੰਦੀਪ ਆ ਜੀ। ਉਹ ਸਮਾਨ ਲੈ ਕੇ ਉਹ ਥਾਣੇ ਗਿਆ ਵਾ, ਥਾਣੇ ਜਾ ਕੇ ਮੁਨਸ਼ੀਆਂ ਹਵਾਲੇ ਕਰਤਾ। ਉਹ ਤੋਂ ਬਾਅਦ ਮੈਨੂੰ ਨਹੀਂ ਦੱਸਿਆ ਹੁੰਦਾ ਵੀ ਸਮਾਨ ਆਇਆ ਤੇਰੇ ਨਾਲ ਹੈਗਾ ਵਾ, ਤੂੰ ਉਹ ਜਮ੍ਹਾਂ ਕਰਾਉਣਾ। ਕੱਲ੍ਹ ਮੈਨੂੰ ਆਂਹਦੇ ਵੀ ਉਹ ਆਪਣਾ ਸਮਾਨ ਜਮ੍ਹਾਂ ਕਰਾ। ਮੈਂ ਆਖਿਆ ਲਿਆਓ ਦੋ ਮੈਨੂੰ ਨੇ ਡੱਬਾ ਲੈ ਜਾ। ਮੈਂ ਡੱਬਾ ਨਹੀਂ, ਮੈਨੂੰ ਜਦੋਂ ਕਾਗਜ਼ ਦੋ।
ਕੱਲ ਦਾ ਫੋਨ ਕਰਨ ਡਿਆ ਤੇ ਤੁਸੀਂ ਮੇਰੀ ਆਵਾਜ਼ ਸੁਣ ਕੇ 2 ਦਿਨ ਤੋਂ ਫੋਨ ਸਵਿਚ ਰੱਖਿਆ ਦਾ ਮਤਲਬ ਦਾਲ 'ਚ ਕੋਈ ਕਾਲਾ ਏ।
ਸਰ, ਦਾਲ ਚ ਨਹੀਂ ਕਾਲਾ ਜੀ।
ਬੰਦ ਕਿਉਂ ਕੀਤਾ ਤੁਸੀਂ ਫੋਨ?
ਸਰ, ਮੈਂ ਤੁਹਾਨੂੰ ਕੱਲ੍ਹ ਵੀ ਇਹੋ ਗੱਲ ਆਖੀ ਸੀ।
ਡਰ ਕੀ ਸੀ, ਕਿਉਂ ਬੰਦ ਕੀਤਾ ਫੋਨ?
ਮੈਨੂੰ ਇਹੋ ਕਾਗਜ਼ ਮਿਲਣ ਤੇ ਮੈਂ ਤੈਨੂੰ ਜਵਾਬ ਦੇਵਾਂ। ਮੈਨੂੰ ਕਾਗਜ਼ ਮੁਨਸ਼ੀ ਦੇਣ।
ਤੁਸੀਂ ਇਹ ਦੱਸੋ ਨਾ, ਮੈਂ ਕਿਹਾ ਕਿ ਤੁਸੀਂ ਉੱਥੋਂ ਵਿਸਰਾ ਰਿਪੋਰਟ ਰਿਸੀਵ ਕਰਕੇ ਲੈ ਕੇ ਗਏ ਹੋ।
ਹਾਂਜੀ।
ਤੁਸੀਂ ਕੰਬਦੇ ਕੰਬਦੇ ਕਿਹਾ ਮੈਂ ਤੇ ਲਈ ਨਹੀਂ, ਮੈਂ ਤੇ ਲਈ ਨਹੀਂ।
ਮੈਂ ਨਹੀਂ ਲਈ ਜੀ, ਮੈਂ ਹੁਣ ਮੈਂ ਨਹੀਂ ਲਈ।
ਹਾਂਜੀ, ਤੇ ਫੋਨ ਕਿਉਂ ਬੰਦ ਕਰ ਲਿਆ? ਡਰ ਕਾਹਦਾ? ਫੋਨ ਕਿਉਂ ਬੰਦ ਕੀਤਾ?
ਨਹੀਂ, ਫੋਨ ਨਹੀਂ ਕੀਤਾ ਬੰਦ ਫੋਨ।
ਫੋਨ ਸਵਿਚ ਆਫ ਹੋਣ ਡਿਆ ਜੀ। ਮੈਂ ਤੁਹਾਨੂੰ ਕੱਲ੍ਹ ਦਾ ਕਰਨ ਡਿਆ, ਤੁਹਾਨੂੰ ਉੱਥੇ ਅਜਨਾਲੇ ਥਾਣੇ ਜਾ ਕੇ ਉੱਥੇ ਇੰਤਜ਼ਾਰ ਕਰਨ ਡੇ, ਮੁੰਸ਼ੀਆਂ ਨੇ ਤੁਹਾਨੂੰ ਦੱਸਤਾ ਵੀ ਇੱਥੇ ਆ ਗਏ।
ਨਹੀਂ, ਮੁਨਸ਼ੀਆਂ ਮੈਨੂੰ ਇਹੋ ਆਖਿਆ ਵੀ ਜਾ ਕੇ ਤੇ ਉਹ ਕਾਗਜ਼ ਨਹੀਂ, ਮੁਨਸ਼ੀਆਂ ਆਖਿਆ ਕਾਗਜ਼ ਨਹੀਂ ਲੱਭਣ ਦੇ ਤੇ ਕਾਗਜ਼ ਜਾ ਕੇ।
ਹਾਂਜੀ, ਤੇ ਤੁਸੀਂ ਇਹ ਦੱਸੋ ਨਾ ਕਿ ਇੱਕ ਮੇਰੇ ਫਾਦਰ ਦਾ ਕਤਲ ਹੋਇਆ, ਮੇਰੇ ਫਾਦਰ ਦਾ ਕਤਲ ਹੋਇਆ, ਤੁਸੀਂ ਵਿਸਰਾ ਰਿਪੋਰਟ ਕਿਉਂ ਨਹੀਂ ਜਮ੍ਹਾਂ ਕਰਾਈ? ਮੈਂ ਹਰ ਰੋਜ਼ ਇਹ ਦਫ਼ਤਰਾਂ 'ਚ ਜਾ ਜਾ ਕੇ ਤਰਲੇ ਕੱਢਦਾ, ਰਿਪੋਰਟ ਕਦੋਂ ਆਏਗੀ?
ਸਰ, ਸਰ, ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ।
ਠੀਕ ਹੈ, ਤੁਸੀਂ ਇੱਕ ਪੱਤਰਕਾਰ ਦੇ ਨਾਲ ਇਦਾਂ ਧੱਕਾ ਕਰਨ ਡੇ, ਆਮ ਲੋਕਾਂ ਨੂੰ ਕਿੱਦਾਂ ਇਨਸਾਫ ਦਿੰਦੇ ਹੋਗੇ?
ਜਿਹੜੀ ਪੱਤਰਕਾਰ, ਇਹ ਪੱਤਰਕਾਰ ਦੇ ਮੁੱਖ ਜਿਹੜੇ ਮੁੱਖ ਅਫਸਰ ਜਦ ਆਈਓ ਆ, ਉਹ ਮੈਨੂੰ ਕਿਸੇ ਨੇ ਡੱਕਿਆ, ਮੈਨੂੰ ਮੁਨਸ਼ੀ ਕਾਗਜ਼ ਦੇਣਗੇ, ਸਮਾਨ ਦੇਣਗੇ, ਮੈਂ ਜਮ੍ਹਾਂ ਕਰਾਊਂ।
ਕਿੰਨੇ ਪੈਸੇ, ਕਿੰਨੇ ਤੁਹਾਨੂੰ ਡੱਕਿਆ ਰਿਪੋਰਟ ਜਮ੍ਹਾਂ ਕਰਾਉਣ ਤੇ?
ਮੈਂ
ਤੇ ਤੁਹਾਨੂੰ ਨਹੀਂ ਪਤਾ ਤੁਹਾਡੇ ਇੱਥੇ ਸਾਈਨ ਹੋਏ ਆ ਤੇ ਉੱਥੇ ਵਿਸਰਾ ਜਮ੍ਹਾਂ ਕਰਾਉਣਾ?
ਸਰ, ਤੁਹਾਡੀ ਮੈਂ ਗੱਲ ਮੰਨਦਾ, ਸਾਈਨ ਹੋਏ ਆ ਇੱਥੋਂ, ਸਾਰੇ ਸਾਈਨ ਕਰਾ ਲਏ ਪਹਿਲਾਂ, ਸਮਾਨ ਦਿੱਤਾ ਬਾਅਦ 'ਚ, ਡੈਡ ਬੋਡੀ ਲੈ ਗਿਆ ਸਮਾਨ ਬਾਅਦ 'ਚ ਸੰਦੀਪ ਲੈ ਗਿਆ, ਮੈਂ ਨਹੀਂ ਲੈ ਗਿਆ।
ਹਾਂਜੀ, ਹਾਂ, ਪਰ ਤੁਹਾਨੂੰ 2 ਦਿਨ ਹੋ ਗਏ ਫੋਨ, ਤੁਸੀਂ ਮੇਰੀ ਬਾਤ ਸੁਣਦੇ ਆ, ਫੋਨ ਕਿਉਂ ਬੰਦ ਕਰਤਾ?
ਸਰ, ਮੈਨੂੰ ਜੇ ਸਮਾਨ ਮਿਲੇ ਤਾਂ ਮੈਂ ਜਮ੍ਹਾਂ ਕਰਾਊਂ, ਜੇ ਮੈਂ ਸਮਾਨ ਨਹੀਂ ਮਿਲਿਆ ਮੈਂ ਜਮ੍ਹਾਂ ਕਰਾਵਾਂ?
ਪਰ ਫੋਨ ਕਿਉਂ ਬੰਦ ਕਰਤਾ ਤੁਸੀਂ? ਫੋਨ ਕਿਉਂ ਬੰਦ ਕੀਤਾ? ਤੇ ਅੱਜ ਕਿਉਂ ਲੈਣ ਆਏ ਸਮਾਨ ਤੁਸੀਂ?
ਹਾਂਜੀ ਮੈਂ ਮੁਨਸ਼ੀਆਂ ਨੂੰ ਆਖਿਆ, ਮੈਂ ਮੈਨੂੰ ਸਮਾਨ ਦਿਓ, ਮੈਂ ਜਮ੍ਹਾਂ ਕਰਾਊਂ।
ਤੇ ਅੱਜ ਖਾਲੀ ਹੱਥ ਆਏ ਤੁਸੀਂ ਇੱਥੇ?
ਖਾਲੀ ਇੱਥੇ ਡਾਕਟਰ ਨੂੰ ਆਖਣ ਵੀ।
ਵਿਸਰਾ ਕਿੱਥੇ?
ਉਹ ਮੁੰਡੇ ਸੰਦੀਪ ਕੋਲ ਜੀ।
ਕਿੰਨੇ ਸਾਲ ਹੋ ਗਏ, ਕਿੰਨੇ ਮਹੀਨੇ ਹੋ ਗਏ ਉਹਦੇ ਕੋਲ ਹੈ? ਸੰਦੀਪ ਕੋਲ ਕਿੰਨੇ ਮਹੀਨੇ ਹੋ ਗਏ ਪਏ ਨੂੰ?
ਉਹ ਅੱਜ ਹੀ ਮੁਨਸ਼ੀਆਂ ਕੋਲ ਲੈ ਗਿਆ ਜੀ ਮੈਂ।
ਆਹ ਕਿੰਨੇ
2 ਜੁਲਾਈ ਦਾ ਪੋਸਟਮਾਰਟਮ ਹੋਇਆ, 2 ਜੁਲਾਈ ਦਾ।
ਇਹ ਰਿਹਾ ਮੁਨਸ਼ੀਆਂ ਕੋਲ ਹੀ।
2 ਜੁਲਾਈ ਦਾ ਵਿਸਰਾ ਇਹਨਾਂ ਨੇ ਖੜਿਆ। ਇਹ ਸਾਫ਼ ਪੁਲਿਸ ਕਾਤਲਾਂ ਦੇ ਨਾਲ ਮਿਲੀ ਆ ਜੀ, ਠੀਕ ਹੈ, ਉਹਨਾਂ ਦੀ ਮਦਦ ਕਰਨਾ ਚਾਹੁੰਦੀ। 2 ਜੁਲਾਈ ਤੋਂ ਲੈ ਕੇ ਹੁਣ ਤੱਕ ਮੈਂ ਤਰਲੇ ਕੱਢ ਕੱਢ ਮਰ ਗਿਆ, ਹਰ ਅਫਸਰ ਕੋਲ ਜਾ ਗਿਆ ਕਿ ਮੇਰੇ ਫਾਦਰ ਦੀ ਵਿਸਰਾ ਰਿਪੋਰਟ ਮੰਗਵਾਓ। ਫਿਰ ਮੈਂ ਕੱਲ ਹੈਲਥ ਮਿਨਿਸਟਰ ਨੂੰ, ਚੀਫ ਸੈਕਟਰੀ ਨੂੰ ਉੱਥੇ ਮੇਲਾਂ ਕੀਤੀਆਂ ਇਹਨਾਂ ਨੂੰ ਨਾਲ ਸੀਸੀ ਰੱਖ ਕੇ, ਤੇ ਉਸੇ ਵੇਲੇ ਹੀ ਇਹਨਾਂ ਨੇ ਕੱਢ ਦਿੱਤੀ ਔਰ 3 ਮਹੀਨੇ ਰਿਪੋਰਟ ਦੱਬ ਕੇ ਰੱਖੀ ਆ। ਸਾਫ਼ ਪੁਲਿਸ ਕਾਤਲਾਂ ਦੀ ਮਦਦ ਕਰਨ ਡਈ ਆ ਤਾਂ ਕਿ ਜਿਹੜਾ ਹੈਗਾ ਇਸ ਕੇਸ ਨੂੰ ਖੁਰਦ-ਬੁਰਦ ਕੀਤਾ ਜਾਵੇ। ਔਰ ਮੈਨੂੰ ਲਗਾਤਾਰ ਥ੍ਰੈਟ ਆ ਰਹੀਆਂ, ਮੈਨੂੰ ਬਹੁਤ ਵਾਰ ਮੇਰੇ ਤੇ ਹਮਲਾ ਹੋਇਆ ਔਰ ਮੈਂ ਹਜ਼ਾਰਾਂ ਵਾਰੀ ਐਸਐਸਪੀ, ਡੀਆਈਜੀ ਸਾਹਿਬ ਨੂੰ ਕੰਪਲੇਂਟ ਦੇ ਚੁੱਕਾ ਕਿ ਮੇਰੀ ਜਾਨ ਨੂੰ ਖਤਰਾ ਹੈ। ਮੈਨੂੰ ਇਹਨਾਂ ਨੇ ਇੱਕ ਗਨਮੈਨ ਵੀ ਦਿੱਤਾ ਸੀ, ਪਿਛਲੇ 1 ਮਹੀਨੇ ਤੋਂ ਮੇਰੀ ਸਿਕਿਉਰਿਟੀ ਵਾਪਸ ਲੈ ਲਈ ਆ, ਜਦੋਂ ਕਿ ਹਾਈ ਕੋਰਟ ਦੇ ਵਿੱਚ ਡੀਐਸਪੀ ਅਜਨਾਲਾ ਨੇ ਲਿਖ ਕੇ ਦਿੱਤਾ ਕਿ ਜਗਦੀਪ ਸਿੰਘ ਨੂੰ 24 ਘੰਟੇ ਸਿਕਿਉਰਿਟੀ ਦਿੱਤੀ ਆ। ਕੱਲ ਨੂੰ ਕੋਈ ਵੀ ਗੱਲਬਾਤ ਹੁੰਦੀ ਆ, ਇਹਦੇ ਮੇਨ ਮੇਰਾ ਜੇ ਮਰਡਰ ਹੋ ਜਾਂਦਾ ਜਾਂ ਮੈਨੂੰ ਕੋਈ ਮਾਰਦਾ, ਉਹਦਾ ਡੀਐਸਪੀ ਅਜਨਾਲਾ, ਪੰਜਾਬ ਪੁਲਿਸ ਜ਼ਿੰਮੇਵਾਰ ਹੋਏਗੀ। ਇਹ ਸ਼ਰੇਆਮ ਕਾਤਲਾਂ ਦੇ ਨਾਲ ਰਲੇ ਆ, ਮੇਰੀ ਜਾਨ ਨੂੰ ਖਤਰਾ ਹੈ, ਕਿਉਂਕਿ ਅੱਗੇ ਮੇਰੇ ਫਾਦਰ ਨੂੰ ਇਹਨਾਂ ਨੇ ਰਲ ਕੇ ਮਰਵਾਇਆ ਵਾ, ਠੀਕ ਹੈ, ਹੁਣ ਮੈਨੂੰ ਮਾਰਨ ਦੀ ਇਹ ਪਲੈਨਿੰਗ ਕਰ ਰਹੇ ਆ, ਸਾਡੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ। ਬੰਦੇ ਪਿੰਡ ਦੇ ਜੀ, ਵੀਰ ਸਿੰਘ ਆ ਔਰ ਹੋਰ ਵੀ, ਠੀਕ ਹੈ। ਇਨਸਾਫ ਇਹਨਾਂ ਨੇ ਤਾਂ ਦਿੱਤਾ ਨਹੀਂ, ਠੀਕ ਹੈ, ਮਗਰ ਰੱਬ ਨੇ ਬਹੁਤ ਜਲਦੀ ਇਨਸਾਫ ਦਿੱਤਾ। ਉਹਦੇ 'ਚ ਇੱਕ ਕਾਤਲ ਨੂੰ ਰੱਬ ਨੇ ਉੱਤੇ ਬੁਲਾ ਲਿਆ। ਪੁਲਿਸ ਦੇ ਘਰ ਜ਼ਰੂਰ ਦੇਰ ਆ, ਬਟ ਰੱਬ ਦੇ ਘਰ ਦੇਰ ਨਹੀਂ ਹੈਗੀ, ਰੱਬ ਦੇ ਘਰ ਇਨਸਾਫ ਆ। ਇਹ ਸ਼ਰੇਆਮ ਮੇਰੇ ਨਾਲ ਧੱਕੇਸ਼ਾਹੀ ਕਰਨ ਦੇ, ਤੁਸੀਂ ਦੇਖ ਹੀ ਲਿਆ ਜੀ। ਇੱਥੇ ਡਾਕਟਰ ਸਾਹਿਬ ਕੋ ਅੱਜ 7 ਮਹੀਨਿਆਂ ਬਾਅਦ ਆਏ ਜੀ, ਸਾਨੂੰ ਵਿਸਰਾ ਰਿਪੋਰਟ ਦੇ ਦਿਓ।
ਪਹਿਲੀ ਰਿਪੋਰਟ ਕਿੱਥੇ ਗਈ?
ਇਹਨਾਂ ਨੇ ਗਾਇਬ ਕਰਤੀ ਜੀ, ਪੈਸੇ ਖਾਦੇ ਕਾਤਲਾਂ ਕੋਲ। ਔਰ ਮੇਰੀ ਡੀਆਈਜੀ ਸਾਹਿਬ ਕੋਲ, ਭਗਵੰਤ ਮਾਨ ਕੋ ਹੱਥ ਜੋੜ ਕੇ ਰਿਕੁਐਸਟ ਆ ਕਿ ਜੇ ਪੱਤਰਕਾਰਾਂ ਦੇ ਨਾਲ ਹੀ ਇਹ ਤੁਸੀਂ ਕੁਝ ਕਰਨਾ ਤੇ ਆਮ ਲੋਕਾਂ ਦਾ ਕੀ ਹਾਲ ਹੋਏਗਾ? ਸੋ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਇਸ ਮਾਮਲੇ ਦੀ ਜਾਂਚ ਸੀਬੀਆਈ ਤੋਂ ਕਰਾਈ ਜਾਵੇ ਔਰ ਜਿਹੜੇ ਵੀ ਇਹਦੇ 'ਚ ਪੁਲਿਸ ਅਫਸਰ ਦੋਸ਼ੀ ਆ, ਉਹਨਾਂ ਨੂੰ ਤੁਰੰਤ ਕਾਰਵਾਈ ਕਰਕੇ ਡਿਸਮਿਸ ਕੀਤਾ ਜਾਵੇ। ਨਹੀਂ ਤੇ ਮੈਂ ਵੀ ਖੁਦ ਜਿਹੜਾ ਹੈਗਾ, ਕਿਉਂਕਿ ਇਨਸਾਫ ਨਹੀਂ ਮਿਲਣਾ, ਮੈਂ ਉੱਥੇ ਮਰਨ ਵਰਤ ਤੇ ਬਹਿ ਜਾਣਾ, ਠੀਕ ਹੈ। ਕੱਲ ਨੂੰ ਮੈਨੂੰ ਜਾਂ ਮੇਰੇ ਪਰਿਵਾਰ ਨੂੰ ਕੁਝ ਵੀ ਹੁੰਦਾ ਤਾਂ ਉਹਦੀ ਜ਼ਿੰਮੇਵਾਰ ਜਿਹੜੀ ਉਹ ਪੁਲਿਸ ਹੋਏਗੀ।
ਜਿਹੜੀ ਪ੍ਰਾਪਰਟੀ ਆ, ਕਿਹੜੀ ਪ੍ਰਾਪਰਟੀ ਹੈ ਔਰ ਕੀ ਡਿਸਪਿਊਟ ਕੀ ਹੈ?
ਸਾਡੀ ਜੱਦੀ ਪੁਰਸ਼ੀ ਜਾਇਦਾਦ ਹੈ ਜੀ। ਕੁਝ ਗੈਂਗ ਜਿਹੜੇ ਲੈਂਡ ਮਾਫੀਆ ਸਾਡੀ ਜਗ੍ਹਾ ਤੇ ਕਬਜ਼ਾ ਕਰਨਾ ਚਾਹੁੰਦੇ ਨੇ, ਲਗਾਤਾਰ ਮੈਨੂੰ ਧਮਕੀਆਂ ਆਉਂਦੀਆਂ। ਆ ਦੇਖੋ, ਸੋਮਵਾਰ ਵੀ ਮੈਨੂੰ ਧਮਕੀ ਆਈ ਆ। ਉਹਦਾ ਮੈਂ ਪ੍ਰੂਫ ਡੀਆਈਜੀ ਸਾਹਿਬ ਨੂੰ ਵੀ ਭੇਜਿਆ, ਐਸਐਸਪੀ ਨੂੰ ਵੀ ਭੇਜਿਆ, ਮੇਰੀ ਕਿਤੇ ਪਾਸੇ ਸੁਣਵਾਈ ਨਹੀਂ ਹੁੰਦੀ। ਜਿਹ ਤੋਂ ਸਾਫ਼ ਜ਼ਾਹਿਰ ਆ ਕਿ ਪੁਲਿਸ ਦੀ ਕਾਤਲਾਂ ਤੱਕ ਬਹੁਤ ਜ਼ਿਆਦਾ ਪਹੁੰਚ ਆ ਔਰ ਕਿਸੇ ਵੀ ਪਾਸੇ ਜਿਹੜਾ ਹੈਗਾ ਉਹ ਕੋਈ ਇਨਸਾਫ ਨਹੀਂ। ਆ ਦੇਖ ਸਕਦੇ ਜੀ, ਮੈਂ ਐਸਐਸਪੀ ਸਾਹਿਬ ਨੂੰ ਵੀ, ਡੀਆਈਜੀ ਸਾਹਿਬ ਨੂੰ ਵੀ ਮੈਸੇਜ ਕੀਤਾ। ਆ ਮੈਨੂੰ 5:24 ਤੇ ਸਵੇਰੇ ਤੜਕੇ ਹੀ, ਮੈਂ ਸੁੱਤਾ ਪਿਆ ਸੀ, ਮੈਨੂੰ ਥ੍ਰੈਟ ਕਾਲ ਆਈ ਤੇ ਨਾਲ ਹੀ ਬੰਦੇ ਨੇ ਲਿਖ ਦਿੱਤਾ ਕਿ ਤੈਨੂੰ ਮਾਰਨਾ ਆ, ਡੈੱਡ। ਠੀਕ ਹੈ, ਮੇਰੀ ਜਾਨ ਨੂੰ ਖਤਰਾ ਵਾ। ਹਾਈ ਕੋਰਟ ਦੇ ਵਿੱਚ ਪੁਲਿਸ ਜਿਹੜੀ ਆ ਉਹ ਕਹਿ ਰਹੀ ਆ ਕਿ ਇਹਨੂੰ ਸਿਕਿਉਰਿਟੀ ਦਿੱਤੀ ਆ। ਮੈਂ ਤੁਹਾਨੂੰ ਹਾਈ ਕੋਰਟ ਦਾ ਵੀ ਐਫੀਡੇਵਿਟ ਦਿਖਾਉਣਾ ਜੀ।
ਜਿਹੜੇ ਨੰਬਰ ਤੋਂ ਤੁਹਾਨੂੰ ਥ੍ਰੈਟ ਆਈ ਹੈ, ਬਾਹਰ ਦਾ ਨੰਬਰ ਹੈ ਕਿ ਲੋਕਲ ਨੰਬਰ ਹੈ?
ਲੋਕਲ ਨੰਬਰ ਹੈ ਜੀ। ਸ਼ਰੇਆਮ ਧਮਕੀ ਦਿੰਦੇ ਜੀ। ਆਹ ਦੇਖੋ, ਮੇਰਾ ਰਾਹ ਰੋਕਦੇ ਕਾਤਲ ਸ਼ਰੇਆਮ। ਮੈਂ ਤੁਹਾਨੂੰ ਵੀਡੀਓ ਦਿਖਾਉਣਾ ਜੀ, ਸ਼ਰੇਆਮ ਕਾਤਲ ਮੇਰਾ ਰਾਹ ਰੋਕਦੇ ਨੇ। ਆਹ ਦੇਖੋ ਵੀਡੀਓ। ਹਰ ਇੱਕ ਚੀਜ਼ ਮੈਂ ਪੁਲਿਸ ਅਫਸਰਾਂ ਨੂੰ ਭੇਜਦਾ ਰਿਹਾ, ਮਗਰ ਮੈਨੂੰ ਇਨਸਾਫ ਨਹੀਂ ਮਿਲ ਰਿਹਾ ਜੀ। ਮੈਂ ਪਰੇਸ਼ਾਨ ਹੋ ਗਿਆ, ਮੈਨੂੰ ਕਿਤੇ ਇਨਸਾਫ ਨਹੀਂ ਮਿਲ ਰਿਹਾ।
ਤੁਹਾਡਾ ਰਾਹ ਰੋਕ ਕੇ ਕੀ ਕਹਿੰਦੇ ਨੇ ਤੁਹਾਨੂੰ?
ਮੈਨੂੰ ਧਮਕੀ ਦਿੰਦੇ ਜੀ, ਇਹ ਜ਼ਮੀਨ ਛੱਡ ਕੇ ਚਲੇ ਜਾ ਇੱਥੋਂ, ਜਗ੍ਹਾ ਛੱਡ ਕੇ ਚਲੇ ਜਾ। ਆਹ ਦੇਖੋ ਜੀ,
ਜਗ੍ਹਾ ਕਿਹਦੇ ਨਾਂ ਤੇ ਹੈ?
ਆਹ ਦੇਖੋ, ਆਹ ਕਾਤਲ ਆ ਜੀ। ਠੀਕ ਹੈ, ਵੀਡੀਓ ਦੇਖ ਸਕਦੇ ਹੋ। 2 ਜੁਲਾਈ, ਇਹ 30 ਜੂਨ ਨੂੰ ਮਰਡਰ ਹੁੰਦਾ ਤੇ 8 ਜੁਲਾਈ ਨੂੰ ਆ ਬੰਦੇ ਮੇਰਾ ਰਾਹ ਰੋਕਦੇ ਜੇ। ਆਹ ਦੇਖੋ, ਆ ਸ਼ਰੇਆਮ ਮੇਰੀ ਗੱਡੀ ਰੋਕ ਕੇ ਮੈਨੂੰ ਗਾਲਾਂ ਕੱਢੀਆਂ, ਮੈਨੂੰ ਧਮਕੀਆਂ ਦਿੱਤੀਆਂ ਕਿ ਪਿੰਡ ਛੱਡ ਕੇ ਚੱਲ ਜਾ। ਇਹ ਵੀਡੀਓ ਮੈਂ ਐਸਐਸਪੀ ਸਾਹਿਬ, ਡੀਆਈਜੀ ਸਾਹਿਬ ਨੂੰ ਵੀ ਦਿੱਤੀਆਂ ਨੇ ਔਰ ਕੈਬਨਿਟ ਮੰਤਰੀ ਧਾਰੀਵਾਲ ਜਿਹੜੇ ਹੈਗੇ ਉਹਨਾਂ ਨੂੰ ਵੀ ਮੈਂ ਬਹੁਤ ਵਾਰ ਜਾ ਕੇ ਦੱਸ ਚੁੱਕਾ। ਮੈਨੂੰ ਕਿਤੇ ਇਨਸਾਫ ਨਹੀਂ ਮਿਲ ਰਿਹਾ, ਕਿਤੇ ਵੀ ਇਨਸਾਫ ਨਹੀਂ ਮਿਲ ਰਿਹਾ। ਆਹ ਹਾਈ ਕੋਰਟ 'ਚ ਜਿਹੜਾ ਡੀਐਸਪੀ ਅਜਨਾਲਾ ਨੇ ਐਫੀਡੇਵਿਟ ਸਬਮਿਟ ਕੀਤਾ ਜੀ, ਮੈਂ ਉਹ ਵੀ ਤੁਹਾਨੂੰ ਦਿਖਾਉਣਾ। ਆਹ ਦੇਖਿਓ, ਇਹਨੂੰ ਭੇਜਿਆ ਵੀ ਆ। ਆਹ ਐਫੀਡੇਵਿਟ ਆ ਜੀ, ਇਹ ਡੀਐਸਪੀ ਅਜਨਾਲਾ ਨੇ ਆ ਦੇਖੋ ਹਾਈ ਕੋਰਟ ਦੇ ਵਿੱਚ ਜਵਾਬ ਦਿੱਤਾ। ਠੀਕ ਹੈ, ਆ ਦੇਖੋ, ਗੁਰਵਿੰਦਰ ਸਿੰਘ ਪੀਪੀਐਸ ਡੀਐਸਪੀ ਅਜਨਾਲਾ, ਔਰ ਇਹਦੇ ਵਿੱਚ ਇਹਨਾਂ ਨੇ ਆ ਕਲੀਅਰ ਲਿਖਿਆ ਕਿ ਅਸੀਂ ਇਹਨਾਂ ਨੂੰ 24 ਘੰਟੇ, ਆਹ ਰਿਪੋਰਟ ਜਿਹੜੀ ਹੈਗੀ, ਇਹਦੇ 'ਚ ਇਹਨਾਂ ਨੇ ਹਾਈ ਕੋਰਟ ਨੂੰ ਕਿਹਾ ਕਿ ਅਸੀਂ ਇਹਨਾਂ ਨੂੰ 24 ਘੰਟੇ ਦੀ ਸਿਕਿਉਰਿਟੀ ਦਿੱਤੀ, ਜਦੋਂ ਕਿ ਮੇਰੇ ਨਾਲ ਤੁਸੀਂ ਵੀ ਦੇਖ ਸਕਦੇ ਹੋ ਕੋਈ ਗਨਮੈਨ ਨਹੀਂ ਹੈਗਾ। ਮੈਂ ਇਹਦੇ ਲਈ ਡੀਆਈਜੀ ਸਾਹਿਬ ਨੂੰ ਵੀ ਮੈਸੇਜ ਕਰ ਰਿਹਾ ਕਿ ਮੇਰੀ ਸਿਕਿਉਰਿਟੀ ਵਿਡਰਾਓ ਆ। ਐਸਐਸਪੀ ਸਾਹਿਬ ਨੂੰ ਕਾਲਾਂ ਕਰਦਾ, ਮੇਰਾ ਕੋਈ ਫੋਨ ਨਹੀਂ ਚੁੱਕਦਾ। ਮੈਨੂੰ ਕੋਈ ਵੀ ਇਨਸਾਫ ਕਿਸੇ ਪਾਸਿਓਂ ਨਹੀਂ ਮਿਲ ਰਿਹਾ। ਅਰੈਸਟ ਕਰਵਾ ਕੇ ਡੀਆਈਜੀ ਸਾਹਿਬ ਦੇ ਹਵਾਲੇ ਕਰਵਾਇਆ, ਮਗਰ ਉਹਨਾਂ ਕੋਲ ਵੀ ਪੈਸੇ ਲੈ ਕੇ ਤੇ ਇਹਨਾਂ ਨੇ ਛੱਡ ਦਿੱਤਾ ਜੀ। ਆਹ ਬੰਦੇ ਜਿਹੜੇ, ਇਹਨਾਂ ਦੀਆਂ ਗੱਡੀਆਂ ਦੇ ਪਿੱਛੇ ਵੇਖੋ ਕੀ ਲਿਖਿਆ, ਸਪੈਸ਼ਲ ਫੋਰਸ। ਠੀਕ ਹੈ, ਆਹ ਪੁਲਿਸ ਰਣਜੀਤ ਐਵੀਨਿਊ ਪੁਲਿਸ ਦੇ ਹੈਂਡਓਵਰ ਕਰਵਾਇਆ। ਆਹ ਵੀਡੀਓ ਹੈਗੀ ਜੀ ਇੱਥੇ ਪੁਲਿਸ ਦੀ ਵੀ। ਆਹ ਵੇਖੋ, ਮੌਕੇ ਤੇ ਪੁਲਿਸ ਆਈ ਹੈ।
ਠੀਕ ਹੈ, ਇਹ ਬੰਦੇ ਅਰੈਸਟ ਕਰਵਾਏ ਮਗਰ ਕੋਈ ਕਾਰਵਾਈ ਨਹੀਂ ਕੀਤੀ, ਪੈਸੇ ਲੈ ਕੇ ਤੇ ਇਹਨਾਂ ਨੂੰ ਵੀ ਛੱਡ ਦਿੱਤਾ ਜੀ। ਇਹਨਾਂ ਕੋਲ ਮੌਕੇ ਤੇ ਕੋਈ ਵੀ ਗੱਡੀ ਦੇ ਕਾਗਜ਼ ਨਹੀਂ ਸੀ, ਕੋਈ ਡਰਾਈਵਿੰਗ ਲਾਇਸੈਂਸ ਨਹੀਂ। ਔਰ
ਇਹਨਾਂ ਦੇ ਪਿੱਛੇ ਹੱਥ ਕਿਹਨਾਂ ਦਾ ਹੈਗਾ ਜਿਹੜੀ ਕਾਰਵਾਈ ਨਹੀਂ ਕਰਦੀ ਪੁਲਿਸ?
ਇਹ ਤੇ ਦੇਖੋ ਜੀ, ਮੈਨੂੰ ਨਹੀਂ ਪਤਾ ਕਿੱਥੇ ਕਿਹਦਾ ਕਿਹਦਾ ਹੱਥ ਆ। ਮੈਂ 6 ਮਹੀਨੇ ਇਹਨਾਂ ਦੇ ਅੱਗੇ ਹੱਥ ਜੋੜਦੇ ਰਿਹਾ, ਤਰਲੇ ਕੱਢਦਾ ਰਿਹਾ ਕਿ ਮੈਨੂੰ ਇਨਸਾਫ ਦੇ ਦਿਓ, ਮੈਨੂੰ ਇਨਸਾਫ ਦੇ ਦਿਓ। ਹਾਰ ਕੇ ਮੈਂ ਪੰਜਾਬ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਜੀ, ਉੱਥੇ ਰਿਟ ਪਾਈ ਹੈ। ਉੱਥੇ ਜਿਹੜਾ ਡੀਐਸਪੀ ਅਜਨਾਲਾ ਨੇ ਰਿਪਲਾਈ ਦਿੱਤਾ ਕਿ ਸਾਨੂੰ ਐਸਆਈਟੀ ਨੇ ਸਖਤ ਆਰਡਰ ਦਿੱਤੇ ਕਿ ਅਸੀਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ। ਠੀਕ ਹੈ, ਮਗਰ ਕਦੀ ਉਹਨਾਂ ਨੇ ਰੇਡ ਨਹੀਂ ਮਾਰੀ ਪਿੰਡ ਦੇ ਵਿੱਚ, ਕਦੀ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ। ਫਿਰ ਬਹਾਨਾ ਲਾਉਣ ਲੱਗ ਪਏ ਜੀ ਕਿ ਜਿਹੜੀ ਖਰੜ ਤੋਂ ਰਿਪੋਰਟ ਆਉਣੀ ਆ, ਉਹਦਾ ਇੰਤਜ਼ਾਰ ਕਰ ਲਈਏ। ਮੈਂ ਰੋਜ਼ ਇਹਨਾਂ ਦੇ ਤਰਲੇ ਕੱਢਦਾ ਡੀਐਸਪੀ ਐਸਐਚਓ ਅਜਨਾਲਾ ਦੇ ਕਿ ਰਿਪੋਰਟ ਮੰਗਾਈਏ। ਸਾਨੂੰ ਰੋਜ਼ ਲਾਰਾ ਲਾਉਂਦੇ ਰਹੇ ਕਿ ਅੱਜ ਬੰਦਾ ਭੇਜਦੇ, ਕੱਲ੍ਹ ਬੰਦਾ ਭੇਜਦੇ ਆ, ਮਗਰ ਇਹਨਾਂ ਨੇ ਸਾਡੇ ਨਾਲ ਕੋਈ ਬੰਦਾ ਨਹੀਂ ਭੇਜਿਆ। ਜਦੋਂ ਮੈਂ 2 ਦਿਨ ਪਹਿਲਾਂ ਹੈਲਥ ਮਿਨਿਸਟਰ, ਚੀਫ ਸੈਕਟਰੀ ਨੂੰ ਮੇਲਾਂ ਕੀਤੀਆਂ ਕਿ ਮੇਰੇ ਫਾਦਰ ਦਾ ਇੰਨੀ ਤਰੀਕ ਨੂੰ ਮਰਡਰ ਹੋਇਆ ਤੇ ਰਿਪੋਰਟ ਨਹੀਂ ਆ ਰਹੀ, ਠੀਕ ਹੈ, ਫਿਰ ਇਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਕੰਮ ਹਾਈ ਲੈਵਲ ਤੇ ਪਹੁੰਚ ਰਿਹਾ ਤੇ ਇਹਨਾਂ ਨੇ ਰਿਪੋਰਟ ਕੱਢ ਕੇ ਲੈਣ ਦੀ ਔਰ ਰਿਪੋਰਟ 3 ਮਹੀਨੇ ਦੱਬ ਕੇ ਰੱਖੀ ਆ। ਦੇਖੋ, ਤੁਹਾਨੂੰ ਮੈਂ ਰਿਪੋਰਟ ਦੀ ਡੇਟ ਦਿਖਾਉਣਾ ਜੀ।
ਆ ਗਿਆ, 10 ਮਿੰਟ ਤੱਕ ਆ ਗਿਆ। ਸਾਰਾ ਰਿਪੋਰਟ ਜਿਹੜੀ
ਰਿਪੋਰਟ ਦਾ ਹੈਗਾ ਸਰ, ਐਕਚੁਅਲੀ ਜਿਹੜੀ ਮੁਲਾਜ਼ਮ ਦੀ ਜਿਹੜੀ ਡਿਊਟੀ ਸੀਗੀ, ਉਹਨਾਂ ਨੇ ਲੈ ਕੇ ਜਾਣੀ ਸੀ ਜਿਹੜੀ ਵਿਸਰਾ ਰਿਪੋਰਟ ਦੇ ਨਾਲ ਵਿਸਰਾ, ਉਹ ਇਹਨਾਂ ਨੇ ਜਮ੍ਹਾਂ ਨਹੀਂ ਕਰਾਇਆ ਮੈਡੀਕਲ ਕਾਲਜ ਅੰਮ੍ਰਿਤਸਰ ਦੇ ਵਿੱਚ, ਜਿਹਦੇ ਕਰਕੇ ਇਹਨਾਂ ਨੂੰ ਪਰੇਸ਼ਾਨੀ ਆ ਰਹੀ।
ਕਿਹੜੇ ਥਾਣੇ ਦਾ ਮਾਮਲਾ ਜੀ ਇਹ?
ਇਹ ਕਿੰਨੀ ਤਰੀਕ ਨੂੰ ਲੈ ਕੇ ਗਏ ਸੀ?
ਇਹ ਅਜਨਾਲਾ, ਇਹ 2/7/2024 ਦਾ ਪੋਸਟਮਾਰਟਮ ਹੋਇਆ ਮਨਜੀਤ ਸਿੰਘ ਜੀ ਦਾ, ਇਹਨਾਂ ਦੇ ਫਾਦਰ ਸਾਹਿਬ, ਤੇ ਉਸ ਤੋਂ ਬਾਅਦ ਵਿਸਰਾ ਦੋਵੇਂ ਪਾਸੇ ਭੇਜਿਆ, ਕੈਮੀਕਲ ਵੀ ਤੇ ਇੱਥੇ ਹਿਸਟੋਪੈਥੋਲੋਜੀ।
ਤੇ ਤੁਹਾਡੇ ਵੱਲੋਂ ਪੂਰੀ ਰਿਪੋਰਟ ਬਣਾ ਕੇ ਦਿੱਤੀ ਗਈ ਹੈ?
ਸਾਡੇ ਵੱਲੋਂ ਪੂਰੀ ਰਿਪੋਰਟ ਉਸੇ ਵੇਲੇ ਉਹਨਾਂ ਨੂੰ ਰਿਸੀਵਿੰਗ ਵੀ ਹੈਗੀ ਸਾਡੇ ਕੋਲ।
ਤੇ ਸਾਈਨ ਕਿਹਦੇ ਹੋਏ ਉੱਥੇ ਤੁਸੀਂ?
ਹੁਣ ਸਰ ਇਹਦੇ ਵਿੱਚ
ਇੰਦਰਜੀਤ ਸਿੰਘ,
ਨਹੀਂ, ਜਿਹੜਾ
ਇੰਦਰਜੀਤ
ਇੰਦਰਜੀਤ,
ਜੀ।
ਹਾਂ, ਤੇ ਅੱਜ ਕੌਣ ਆਇਆ ਦੁਬਾਰਾ ਤੁਹਾਡੇ ਕੋਲ ਆ ਕੇ, ਕੀ ਕਹਿੰਦੇ ਤੁਹਾਨੂੰ?
ਇੰਦਰਜੀਤ ਕਿ ਸਰ ਸਾਡੇ ਇਸ ਤਰ੍ਹਾਂ ਮਤਲਬ ਕਿ ਮੁਨਸ਼ੀ ਸਾਹਿਬ ਨੇ ਸਾਡੇ ਕਿਤੇ ਰੱਖੇ ਸੀਗੇ ਕਾਗਜ਼ਾਤ ਜੋ ਵੀ ਸੀ ਸਾਡੇ ਕੋਲ ਮਿਸਪਲੇਸ ਹੋ ਗਿਆ ਤੇ ਸਾਨੂੰ ਦੁਬਾਰਾ ਉਹਨਾਂ ਦੇ ਰੀਇਸ਼ੂ ਕੀਤਾ ਜਾਵੇ ਬਸ।
ਤੇ ਜਿਹੜੀ ਖਰੜ ਤੋਂ ਰਿਪੋਰਟ ਉਹ ਆ ਗਈ ਤੁਹਾਡੇ ਕੋਲ?
ਉਹ ਆ ਗਈ, ਉਹ ਆ ਗਈ।
ਤੇ ਹੁਣ ਜੇ ਵਿਸਰਾ ਗੁੰਮ ਹੋ ਜਾਂਦਾ ਹੈ ਤੇ ਇਹਦੇ ਨਾਲ ਰਿਪੋਰਟ ਤੇ ਕੀ ਇਫੈਕਟ ਪਏਗਾ?
ਇਹ ਤਾਂ ਜੀ ਪੁਲਿਸ ਦੀ ਜ਼ਿੰਮੇਵਾਰੀ ਹੈ, ਕਿਉਂਕਿ ਅਸੀਂ ਇੱਥੋਂ ਉਹਨਾਂ ਨੂੰ ਰਿਸੀਵ ਕਰਾ ਦਈਦੀ ਹੈ ਤੇ ਵਿਸਰੇ ਦੇ ਵਿੱਚ ਆਪਾਂ ਤਾਂ ਭੇਜੀਦਾ ਕਿ ਉਹਨਾਂ ਨੂੰ ਕੋਈ ਬਿਮਾਰੀ ਜਾਂ ਕੁਝ ਹੋਰ ਕੋਈ ਦਿੱਕਤ ਨਹੀਂ ਸੀਗੀ। ਉਹਦੇ 'ਚ ਹੈਗਾ ਕਿ ਉਹ ਆਪਾਂ ਸੀਲ ਲਾ ਕੇ ਭੇਜਦੇ ਆਪਣੇ ਹਸਪੀਟਲ ਦੀ, ਉਹ ਦੇਖਾਂਗੇ ਕਿ ਸੀਲ ਲੱਗੀ ਹੈ, ਸਾਰਾ ਕੁਝ ਹੈ, ਪਾਰਟਿਕੂਲਰ ਤੇ ਮੈਂਸ਼ਨ ਹੈਗੇ ਕਿ ਨਹੀਂ ਹੈਗੇ। ਉਸ ਤੋਂ ਬਾਅਦ ਫਿਰ ਜੋ ਵੀ ਹੈ ਥਰੂ ਪ੍ਰੋਪਰ ਚੈਨਲ
ਜੇ ਉਹ ਸੀਲ ਟੁੱਟੀ ਹੁੰਦੀ ਤੇ ਤੁਸੀਂ ਉਹ ਦੁਬਾਰਾ ਰეკਮੈਂਡ ਤੇ ਨਹੀਂ ਕਰੋਗੇ?
ਫਿਰ ਆਪਾਂ ਨਹੀਂ ਲਵਾਂਗੇ, ਆਪਾਂ ਨਹੀਂ ਲਵਾਂਗੇ।
ਕਿੱਡੀ ਕੁ ਵੱਡੀ ਲਾਪਰਵਾਹੀ ਮੰਨਦੇ ਹੋ ਪੁਲਿਸ ਡਿਪਾਰਟਮੈਂਟ ਦੀ ਇਹ?
ਲਾਪਰਵਾਹੀ ਤਾਂ ਹੈ ਸਰ, it's ਮਤਲਬ ਕਾਫੀ ਵੱਡੀ ਲਾਪਰਵਾਹੀ ਹੈ, ਕਿਉਂਕਿ ਜਿਨ੍ਹਾਂ ਨੂੰ ਇਨਸਾਫ ਚਾਹੀਦਾ, ਜਿਨ੍ਹਾਂ ਦਾ ਜੀ ਗਿਆ, ਉਹਨਾਂ ਵਾਸਤੇ ਤਾਂ ਬਹੁਤ ਮਾੜੀ ਗੱਲ ਹੈ।
ਤੇ ਇਹ ਜਿਹੜੀ ਹੈ ਜਿਹੜੀ ਜਮ੍ਹਾਂ ਕਰਾਣੀ ਸੀ ਚੀਜ਼, ਇਹ ਕਿੰਨੀ ਦੇਰ ਚ ਜਮ੍ਹਾਂ ਕਰਾਈ ਜਾਂਦੀ ਹੈ?
ਪੋਸਟਮਾਰਟਮ ਬਾਅਦ ਕਿੰਨੇ ਚਿਰ ਬਾਅਦ ਰਿਪੋਰਟ ਜਮ੍ਹਾਂ ਕਰਾਉਂਦੇ ਜਿਹੜੇ
ਇਹ ਜਲਦੀ ਤੋਂ ਜਲਦੀ ਤੋਂ ਜਲਦੀ ਅਸੀਂ ਕਹਿੰਦੇ ਹਾਂ ਕਿ ਜਮ੍ਹਾਂ ਕਰਵਾਉਣੀ ਚਾਹੀਦੀ ਹੈ, ਬਟ ਹੁਣ ਕਈ ਵਾਰੀ ਕਹਿੰਦੇ ਸਾਡੀਆਂ ਡਿਊਟੀਆਂ ਲੱਗੀਆਂ, ਕਈ ਤਰ੍ਹਾਂ ਦੇ ਐਕਸਕਿਊਜ਼ਸ ਦਿੰਦੇ ਨੇ, ਬਟ ਆਪਾਂ ਉਸ ਚੀਜ਼ ਨੂੰ ਮੱਦੇਨਜ਼ਰ ਨਹੀਂ ਰੱਖਦੇ। ਪਰ ਇਹ ਜਿਹੜਾ ਕੰਮ ਕੀਤਾ ਉਹਨਾਂ ਨੇ ਕੀਤਾ ਤੇ ਗਲਤੀ।
ਪਰ ਲੱਗਦਾ ਨਹੀਂ ਇੰਨੀ ਲੇਟ ਹੋ ਚੁੱਕੀ ਹੈ ਤੇ ਰਿਪੋਰਟ ਆਉਣ 'ਚ ਕੋਈ ਨਾ ਕੋਈ ਅੱਗੇ ਪਿੱਛੇ ਹੋ ਸਕਦੀ ਹੈ ਰਿਪੋਰਟ?
ਇਹਦੇ ਬਾਰੇ ਉਹੀ ਬਿਹਤਰ ਦੱਸਣ, ਇਹਦੇ ਬਾਰੇ ਉਹੀ ਦੱਸਣ।
ਪੈਥੋਲੋਜੀ ਵਾਲੇ।
ਤੁਹਾਡਾ ਨਾਮ ਕੀ, ਡੈਜੀਗੇਸ਼ਨ ਕੀ ਹੈ?
ਮੇਰਾ ਡਾਕਟਰ ਰਵੀ ਤੇਜਪਾਲ।